ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਡਾਕਟਰ ਸਾਹਿਬ ਕੋਲ ਪਹੁੰਚੇ ਹਾਂ, ਕੁਝ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ ਤੋਂ। ਜਿੱਦਾਂ ਕਿ ਮੌਸਮ ਤੁਹਾਨੂੰ ਪਤਾ ਬਹੁਤ ਜ਼ਿਆਦਾ ਗਰਮ ਚੱਲ ਰਿਹਾ ਤੇ ਇਸ ਗਰਮੀ ਤੋਂ ਬਚਣ ਲਈ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਆਜੋ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਜਿਹੜੀ ਗਰਮੀ ਪੈ ਰਹੀ ਆ ਤੇ ਇਹਦੇ ਬਚਾਓ ਵਾਸਤੇ, ਮਤਲਬ ਤੰਦਰੁਸਤ ਰਵੇ ਸਰੀਰ, ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਜਿੰਨੀ ਲੂ ਵਗਦੀ ਆ?
ਜੀ ਹਾਂ ਭੁਪਿੰਦਰ, ਬਹੁਤ ਸੋਹਣਾ ਸਵਾਲ ਆ। ਇਹਦੇ ਵਿੱਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਸਰੀਰ ਨੂੰ ਫਿੱਟ ਰੱਖਣ ਲਈ, ਗਰਮੀ ਤੋਂ ਬਚਣ ਵਾਸਤੇ ਸਵੇਰੇ ਉੱਠਣਾ ਤੇ ਹਲਕੀ ਫੁਲਕੀ ਐਕਸਰਸਾਈਜ਼, ਸੂਰਜ ਦੇ ਚੜ੍ਹਨ ਤੋਂ ਪਹਿਲਾਂ ਜਾਂ ਸੂਰਜ ਦੇ ਚੜ੍ਹਾਅ ਦੇ ਨਾਲ ਉੱਠ ਕੇ ਹਲਕੀ ਫੁਲਕੀ ਐਕਸਰਸਾਈਜ਼ ਕਰਨੀ ਹੈ। ਐਕਸਰਸਾਈਜ਼ ਤੋਂ ਬਾਅਦ ਪਾਣੀ ਜ਼ਿਆਦਾ ਪੀਓ ਔਰ ਕੋਸ਼ਿਸ਼ ਕਰੋ ਪਾਣੀ ਜਿਹੜਾ ਵਾ ਉਹ ਸਾਫ਼ ਸੁਥਰਾ, ਪੀਣ ਯੋਗ ਪਾਣੀ ਜਿਹੜਾ ਵਾ ਉਹੀ ਪੀਤਾ ਜਾਵੇ। ਇੰਨੀ ਗਰਮੀ ਦੇ ਮੌਸਮ 'ਚ ਇੱਕ ਬਾਸੀ ਖਾਣਾ ਖਾਣ ਤੋਂ, ਬੇਹਾ ਖਾਣਾ ਖਾਣ ਤੋਂ ਬਚਣਾ ਚਾਹੀਦਾ।
ਯਾਨੀ ਕਿ ਬਾਹਰਲਾ ਖਾਣਾ ਵੀ ਘੱਟ ਖਾਧਾ ਜਾਵੇ।
ਹਾਂ, ਬਾਹਰਲਾ ਖਾਣਾ ਤਾਂ ਆਲਰੇਡੀ ਆਪਾਂ ਦੇਖਦੇ ਹਾਂ ਵੀ ਬੇਹਾ ਹੀ ਹੁੰਦਾ ਵਾ, ਉਹਦੇ ਵਿੱਚ ਬਹੁਤ ਸਾਰਾ ਕੈਮੀਕਲ ਪ੍ਰੋਸੈਸ ਵੀ ਪੈਂਦਾ। ਇਸ ਕਰਕੇ ਬਾਹਰਲੇ ਖਾਣੇ ਤੋਂ ਤਾਂ ਜਮਾਂ ਹੀ ਬਚਣਾ ਚਾਹੀਦਾ। ਘਰ ਦਾ ਖਾਣਾ ਵੀ ਜੇਕਰ ਤੁਹਾਨੂੰ ਲੱਗਦਾ ਕਿ ਬਾਸੀ ਖਾਣਾ ਫਰਿੱਜ 'ਚ ਰੱਖਿਆ ਹੋਇਆ ਵਾ, ਉਹ ਨਹੀਂ ਖਾਣਾ ਚਾਹੀਦਾ। ਕੋਸ਼ਿਸ਼ ਕਰੋ ਬੇਸ਼ੱਕ ਹਲਕਾ ਫੁਲਕਾ ਖਾ ਲਓ, ਪਰ ਜਿਹੜਾ ਤਾਜ਼ਾ ਬਣਾ ਕੇ ਖਾਓ ਖਾਣਾ, ਤਾਂ ਕਿ ਤੁਸੀਂ ਜਿਹੜਾ ਪੇਟ ਦੀ ਇਨਫੈਕਸ਼ਨ ਵਗੈਰਾ ਤੋਂ ਬਚ ਸਕੋ। ਜੇਕਰ ਇੰਨੀ ਗਰਮੀ ਦੇ ਵਿੱਚ ਖੁਦਾ ਨਾ ਖਾਸਤਾ ਕਿਸੇ ਨੂੰ ਪੇਟ ਦੀ ਇਨਫੈਕਸ਼ਨ ਹੋ ਜਾਂਦੀ ਆ ਤੇ ਉਦੋਂ ਫਿਰ ਡੀਹਾਈਡਰੇਟ ਹੋਣ ਦਾ ਖਤਰਾ ਹੁੰਦਾ।
ਠੀਕ ਹੈ ਜੀ।
ਕਹਿਣ ਤੋਂ ਭਾਵ ਕਿ ਪਾਣੀ ਖਤਮ ਹੋ ਜਾਣ ਦਾ ਖਤਰਾ ਹੁੰਦਾ ਬੋਡੀ 'ਚ। ਔਰ ਬਾਕੀ ਬਾਹਰ ਜਾਣ ਸਮੇਂ ਕੋਸ਼ਿਸ਼ ਕਰੋ ਸਮ ਟਾਈਮ ਦੇਖ ਕੇ ਬਾਹਰ ਨਿਕਲੋ।
ਠੀਕ ਹੈ ਜੀ।
ਜ਼ਿਆਦਾ ਗਰਮੀ ਵਾਲੇ ਸਮੇਂ ਵਿੱਚ ਬਾਹਰ ਨਾ ਜਾਓ। ਜੇਕਰ ਬਹੁਤ ਜ਼ਿਆਦਾ ਐਮਰਜੈਂਸੀ ਹੈ, ਮਜਬੂਰੀ ਹੈ, ਤਾਂ ਕੋਸ਼ਿਸ਼ ਕਰੋ ਗਿੱਲਾ ਕੱਪੜਾ ਉੱਪਰ ਲੈ ਕੇ ਬਾਹਰ ਨਿਕਲੋ।
ਠੀਕ ਹੈ ਜੀ।
ਤੇ ਇਸ ਤੋਂ ਬਿਨਾਂ ਜਿਵੇਂ ਅੱਜ ਕੱਲ੍ਹ ਗਰਮੀਆਂ ਵਾਲੇ ਫਰੂਟ ਆ ਸੀਜ਼ਨੇਬਲ, ਉਹਦੇ 'ਚ ਜਿਵੇਂ ਮਤੀਰਾ ਹੋ ਗਿਆ, ਖੀਰਾ ਹੋ ਗਿਆ, ਹੈ ਨਾ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਿਆਦਾ ਖਾਣੀਆਂ ਚਾਹੀਦੀਆਂ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ।
ਠੀਕ ਹੈ ਡਾਕਟਰ ਸਾਹਿਬ, ਓਕੇ ਜੀ।